ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜਿਆਦਾ ਦੁੱਖ ਵਾਲੀ ਗੱਲ ਆ ਅੱਜ 19 ਤਰੀਕ ਵਾਲੇ ਦਿਨ ਐ ਐਤਵਾਰ ਵਾਲਾ ਦਿਨ ਐ ਤਿਹਾਰ ਸੀਗੇ ਕੱਲ ਪਰਸੋਂ ਦੀਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਮਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ 5:30 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਕਰਨ ਤਾਰਨ ਜਿੱਥੇ ਰਾਦਾ ਸਵਾਮੀ ਦੇ ਰਾਇਆ ਉਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤਾਰਾਂ ਕਿੰਨੇ ਦਿਨ ਹੋ ਗਏ ਸੀ ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਘਰ ਵਾਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਇਹਨਾਂ ਦੇ ਜਿਹੜਾ ਰਜਿਸਟਰਡ ਨੰਬਰ ਆ ਬੀ ਦੀ ਬੋਰਡ ਦਾ 1912 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ ਪਰ ਕੋਈ ਮਹਿਕਮੇ ਵੱਲੋਂ ਜਗਾ ਤੇ ਪਹੁੰਚਿਆ ਨਹੀਂ ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ ਜੀ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਗਵਾ ਬੈਠਾ ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚਲ ਗਿਆ ਸੀ ਔਰ ਮੈਂ ਦੱਸ ਦੇਣਾ ਚਾਹੁੰਨਾ ਵਾਂ ਕਿ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਤੇ ਜਿਹੜਾ ਉਹ ਨਹੀਂ ਰਿਹਾ ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਪੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਸੀ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜਿਹੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਉਹ ਰੱਖਣ ਦੇ ਸੀ ਕੀ ਮੰਗਾ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਉਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਹੈ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ ਮੈਕਮੇ ਦੇ ਬਿਜਲੀ ਬੋਰਡ ਦੇ ਸਬੰਧਤ ਮੈਕਮੇ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਆ ਮੌਤ ਹੋਈ ਹੈ ਦਲੇਰ ਸਿੰਘ ਦਲੇਰ ਸਿੰਘ ਜੀ ਕੀ ਗੱਲ ਹੋਈ ਹੈ ਮੈਂ ਮੈਨੂੰ ਅੱਜ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਮੇਰੇ ਫਾਦਰ ਨੂੰ ਡੈਥ ਪ੍ਰੋਨਾਊਂਸ ਕਰਤਾ ਕਿ ਕਾਰਨ ਕੀ ਰਿਹਾ ਵੈਕਸੀਡੈਂਟ ਹੋ ਗਿਆ। ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਆ ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾ ਹੀ ਕੰਪਲੇਨਸ ਹੋਈਆਂ ਹੀ ਗੀਆਂ ਉਹ ਨਹੀਂ ਚੱਕੀਆਂ ਗਈਆਂ। ਅਣਗਹਿਲੀ ਕਰਕੇ ਉਹਦੀ ਅੱਜ ਮੌਤ ਹੋ ਗਈ। ਕੀ ਮੰਗਾ। ਮੈਨੂੰ ਇਹ ਇਨਸਾਫ ਹੋਣਾ ਚਾਹੀਦਾ ਜੋ ਉਹਨੂੰ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦਿੱਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ ਦੀ ਅੱਜ ਸਵੇਰ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਿਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰਡ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸਾਈਕਲ ਲੜਨ ਕਰਕੇ ਡਿੱਗਾਵਾ ਪਰ ਮੌਕੇ ਤੇ ਜਦੋਂ ਆਈ ਪੁੱਜੀਆਂ ਉੱਥੇ ਤਾਰਾਂ ਤੇ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਵਿਆਹ ਲੈ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮੋਰਮ ਪੋਰਡ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ